ਤੇ ਜਾਊਂਗੀ, ਮੈਨੂੰ ਧੱਕੇ ਮਾਰੂਗੀ, ਦੁਰਸਕ ਕਰੂਗੀ, ਮੈਂ ਕੀ ਕਰਾਂ? ਹਾਏ ਰੱਬਾ, ਤੂੰ ਤਾਂ ਮੂੰਹ ਤੇ ਹੀ ਪੱਲਾ ਦੇ ਦੇ ਰੱਬਾ।
ਹੁਣ ਯਾਰ ਬੋਲੀ ਜਾਂਦਾ ਯਾਰ।
ਹਾਏ ਰੱਬਾ, ਪੱਲਾ ਦੇ ਦੇ ਰੱਬਾ।
ਦਾਦੀ। ਦਾਦੀ।
ਕੁੜੇ ਸੁੱਤੀ ਪਈ, ਠਾ ਲਈ ਕੁੜੇ ਬਿੰਦਰ, ਹੈ ਬਿੰਦਰ, ਸੁੱਤੀ।
ਐਕਸ਼ਨ।
ਆ ਕੀ, ਤੂੰ ਹਜੇ ਇੱਥੇ ਹੀ ਫਿਰਦੀ ਐ?
ਕੁੜੇ ਪੁੱਤ, ਮੈਨੂੰ ਟੁੱਕ ਦੀ ਬੁਰਕੀ ਦੇ ਲੈਂਦੇ।
ਟੁੱਕ ਦੀ ਬੁਰਕੀ ਅੱਜ ਇੱਧਰ ਨਹੀਂ ਤੇਰੀ, ਉਧਰਲੇ ਘਰੇ ਆ, ਉਹਨਾਂ ਕੰਨੀ ਜਾ। ਮੈਂ ਤਾਂ ਆਖਿਆ ਤੂੰ ਬਾਗੀ ਹੋਏਗੀ, ਤੂੰ ਤਾਂ ਇੱਥੇ ਹੀ ਫਿਰਦੀ ਐ।
ਮੈਂ ਤਾਂ ਉੱਥੇ ਬਾਹਰ ਕੇ ਬੈਠੀ ਸੀ, ਮੈਂ ਕਿਹਾ ਮੈਨੂੰ ਟੁੱਕ ਦੀ ਬੁਰਕੀ ਦੇ ਕੇ ਜਾਊਂਗੀ।
ਮਾਈ, ਕੱਲ 30 ਤਰੀਕ ਸੀ, ਕੱਲ ਪੂਰਾ ਹੋ ਗਿਆ ਮਹੀਨਾ, ਅੱਜ 31 ਤਰੀਕ ਹੈ। ਸਿੱਧੀ ਹੋ ਕੇ ਉਹਨਾਂ ਦੇ ਘਰੇ ਵਗ ਜਾ। ਮੈਂ ਤਾਂ ਤੈਨੂੰ ਹੁਣ ਆਹ ਮਹੀਨਾ ਪੂਰਾ ਰੋਟੀ ਦੇਤੀ, ਹੁਣ ਅੱਜ ਤੋਂ ਉਹਨਾਂ ਦੀ ਵਾਰੀ ਚੱਲ ਪਈ।
ਕੁੜੇ ਧੀਏ, ਮੈਨੂੰ ਅੱਜ ਤਾਂ ਦੇ ਦਿੰਦੀ ਬੁਰਕੀ।
ਹੈ ਹੀ ਨਹੀਂ ਹੁਣ ਰੋਟੀਆਂ, ਮੈਂ ਤਾਂ ਸਾਡੇ ਜੋਕਰੀਆਂ ਪਕਾਈਆਂ ਸੀ, ਮੁੰਡੇ ਨੂੰ ਤੋਰਤਾ ਕਾਲਜ, ਉਹ ਖਾ ਕੇ ਵਗ ਗਿਆ, ਮੈਂ ਆਪਦੀਆਂ ਪਕਾ ਕੇ ਖਾ ਲਈਆਂ। ਮੈਨੂੰ ਕੀ ਪਤਾ ਹਾਏ ਤੂੰ ਇੱਥੇ ਹੀ ਮਰਦੀ ਫਿਰਦੀ ਐ।
ਮੈਂ ਤਾਂ ਦਵਾਈ ਲੈਣੀ ਸੀਗੀ।
ਲੈਣੀ ਸੀ ਤੂੰ ਦਵਾਈ, ਤੈਨੂੰ ਕਿਧਰੇ ਨਹੀਂ ਗੋਲਾ ਵੱਜਦਾ। ਲੈਣੀ ਸੀ ਦਵਾਈ, ਨਾਲੇ ਹੋਰ ਉਹ ਕਰਨਾ ਸੀਗਾ। ਤੂੰ ਕਿੱਧਰ ਮਰਦੀ ਐ? ਜੇ ਤੂੰ ਮਰ ਮੁਰ ਜੇ ਤਾਂ ਚੰਗਾ, ਸਾਡਾ ਖਹਿੜਾ ਛੁੱਟ ਜੇ।
ਪੁੱਤ, ਮੈਂ ਕਹਿੰਦੀ ਸੀ ਮੈਂ ਦਵਾਈ ਲੈ ਲੈਂਦੀ ਟੁੱਕ ਦੀ ਬੁਰਕੀ ਖਾ ਕੇ।
ਟੁੱਕ ਦੀ ਬੁਰਕੀ ਤਾਂ ਹੈ ਹੀ ਨਹੀਂ, ਤੈਨੂੰ ਹੋਰ ਤੋਹਫਾ ਦੇ ਦਿੰਨੀ ਆ ਕੋਈ। ਇਹ ਆ ਚੱਕ ਤੇਰੀ ਗਠੜੀ, ਮੈਂ ਤਾਂ ਬੰਨੀ ਬੈਠੀ ਆ ਸਮਾਨ, ਆ ਲੈ ਫੜ ਤੇ ਜਾ ਤੁਰਦੀ ਲੱਗ, ਡੰਡੀ ਰਗੜ ਆਪਦੀ। ਵਗ ਜਾ ਉਹਨਾਂ ਦੇ ਘਰੇ, ਹੁਣ ਇੱਥੇ ਕੀ ਝਾਕੀ ਜਾਨੀ ਅੱਗੇ ਪਿੱਛੇ? ਜਾ ਜਾ ਵਗ ਜਾ, ਮੇਰੇ ਕੰਨੀ ਫੇਰ ਝਾਕ ਲਈ, ਆ ਮਹੀਨੇ ਨੂੰ ਆ ਜਾਏਗੀ ਦੁਬਾਰੇ, ਫੇਰ ਦੇਖੀ ਚੱਲਿਆ ਕਰੀਂ ਫਿਰ ਸਾਨੂੰ। ਕੀ ਲੱਛਣ ਕਰਦੀ ਐ, ਪਤਾ ਨਹੀਂ ਕਿੱਦੇ ਮਗਰੋਂ ਲਹੂਗੀ। ਸਾਰੀ ਉਮਰ ਹੋ ਗਈ ਇਹਦੀ ਸੇਵਾ ਕਰਦੀ ਨੂੰ ਮੈਨੂੰ ਤਾਂ, ਜਿੱਦੇ ਦੀ ਮੈਂ ਆਈ ਆ, ਇਹਦਾ ਸਿਆਪਾ ਨਾ ਮੁੱਕਿਆ। ਉਹਨੂੰ ਵੀ ਮਾੜਾ ਮੋਟਾ ਪਤਾ ਲੱਗੇ, ਛੋਟੀ ਨੂੰ ਵੀ, ਜਿਹੜੀ ਦੀਵਾ ਲੈ ਕੇ ਭਾਲ ਕੇ ਲਿਆਂਦੀ ਐ ਨੂੰਹ ਆਪਦੀ।
ਲੈ, ਸਾਰਾ ਦਿਨ ਕੰਮ ਹੀ ਨਹੀਂ ਲੋਟ ਆਉਂਦੇ। ਚੱਲ ਵਧੀਆ ਹੋ ਗਿਆ, ਅੱਜ ਟਾਈਮ ਨਾਲ ਮਾੜਾ ਜਿਹਾ ਕੰਮ ਨਿਬੜਿਆ। ਇੱਕ ਤਾਂ ਨਾ ਕੰਮ ਵਾਲੀ ਨੂੰ ਕਿਹਾ ਸੀ ਵੀ ਭਾਈ ਮਾੜਾ ਜਿਹਾ ਮੇਰੇ ਨਾਲ ਨਾ ਅੱਜ ਕੰਮ ਕਰਾ ਦੀ, ਮੇਰਾ ਦੁਖਦਾ ਹੱਥ, ਪਰ ਕਾਹਨੂੰ ਆਉਂਦੀਆਂ ਨੇ, ਜਦੋਂ ਲੈਣੇ ਹੁੰਦੇ ਆ ਪੈਸੇ ਉਦੋਂ ਝੱਟ ਆ ਵੜਦੀਆਂ ਨੇ। ਊਂ ਉਹਨਾਂ ਨੂੰ ਕੰਮ ਕਰਨ ਨੂੰ ਕਹਿ ਆ ਰੋਟੀਆਂ ਜਿਹੀਆਂ ਵੀ ਨਾ ਗਾਂ ਨੂੰ ਪਾ ਕੇ ਆਵਾਂ।
ਉਹ ਬਣ ਗਈ ਚਾਹ?
ਚਾਹ ਮੈਂ ਤਾਂ ਚਾਹ ਹਜੇ ਧਰੀ ਨਹੀਂ ਹੈਗੀ।
ਸ਼ਾਬਾਸ਼ ਇੱਧਰ ਹੀ ਨੀ। ਖੇਤ ਜਾਣਾ ਸੀ, ਠੰਡੇ ਠੰਡੇ ਤੋਂ ਬਾਅਦ ਗਰਮੀ ਹੋ ਜਾਂਦੀ ਹੈ।
ਤੁਸੀਂ ਐਂ ਕਰੋ, ਖੇਤ ਤਾਂ ਜਾ ਆਇਓ, ਮੈਂ ਚਾਹ ਬਸ 5 ਮਿੰਟਾਂ 'ਚ ਬਣਾ ਦਿੰਦੀ ਹਾਂ। ਸ਼ਾਮ ਨੂੰ ਜਲਦੀ ਆ ਜਾਇਓ, ਕਿਉਂਕਿ ਮੈਨੂੰ ਐ ਸੀ ਮੈਂ ਡਾਕਟਰ ਤੋਂ ਦੁਬਾਰਾ ਪੱਟੀ ਕਰਵਾ ਲਿਆਉਂਗੀ, ਹੱਥ ਵਾਲਾ ਦੁਖੀ ਜਾਂਦਾ ਮੇਰਾ।
ਉਹ ਪੱਟੀ ਤਾਂ ਸ਼ਾਮ ਨੂੰ ਕਰਾਉਣੀ ਆ, ਖੇਤ ਤਾਂ ਮੈਂ ਹੁਣ ਜਾਣਾ ਸੀਗਾ।
ਫਿਰ ਕੋਈ ਨਾ, ਹੁਣ ਤੁਸੀਂ ਖੇਤ ਚਲੇ ਜਾਇਓ। ਤੇ ਆ ਕੰਮ ਵਾਲੀ ਨੂੰ ਕਿਹਾ ਸੀ, ਉਹ ਨਹੀਂ ਆਈ, ਮਾੜਾ ਜਿਹਾ ਕਹਿ ਕੇ ਜਾਇਓ ਚੰਗਾ ਚਾਚੀ ਨੂੰ ਵੀ ਮਾੜਾ ਜਿਹਾ ਜਾ ਆਵੇ। ਉਹ ਗੋਹਾ ਕੂੜੇ ਦਾ ਢੇਰ ਉਵੇਂ ਹੀ ਲੱਗਿਆ ਪਿਆ ਗਾ, ਮੁੜ ਕੇ ਮੈਥੋਂ ਸਿੱਟਿਆ ਨਹੀਂ ਜਾਣਾ, ਇਕੱਠਾ ਹੋਈ ਜਾਊਗਾ।
ਕਹਿ ਦੂੰਗਾ, ਕੋਈ ਨੀ, ਕੰਮ ਵਾਲੀ ਤਾਂ ਆ ਜਾਊਗੀ।
ਫਿਰ ਆਏ ਬਸ 2 ਮਿੰਟ ਰੁਕੋ, ਬਸ ਮੈਂ ਹੁਣ ਚਾਹ ਬਣਾ ਕੇ ਲਿਆ ਦਿੰਦੀ ਹਾਂ।
ਚਾਹ ਹੁਣ ਚਾਹ ਤੇ ਦੱਸ ਕਿੰਨਾ ਕੁ ਟਾਈਮ ਲਿਆ।
ਜਾਓ ਤੁਸੀਂ ਬੈਠੋ, ਮੈਂ ਲਿਆਈ। ਚਲੋ ਇਹਨਾਂ ਨੂੰ ਘੁੱਟ ਚਾਹ ਦੀ ਬਣਾ ਦਿੰਦੀ, ਫੇਰ ਹੀ ਬਾਕੀ ਕੰਮ ਕਰੂੰਗੀ। ਕੰਮ ਵਾਲੀਆਂ ਨਾ ਜਿੰਨੀਆਂ ਮਰਜ਼ੀ ਮਿੰਨਤਾਂ ਕਰ ਲਓ ਇਹਨਾਂ ਦੀਆਂ, ਕਾਹਨੂੰ ਆਉਂਦੀਆਂ ਨੇ, ਗੁੱਸਾ ਚੜਾ ਦਿੰਦੀਆਂ। ਇਹ ਵੀ ਪਤਾ ਨਹੀਂ ਕਾਹਤੋਂ ਤਪੇ ਜਿਹੇ ਫਿਰਦੇ ਆ। ਚਲ ਚਾਹ ਬਣਾ ਕੇ ਫੜਾਇਆ।
ਲੈ ਬੇਬੇ ਤਾਂ ਸੁੱਤੀ ਪਈ ਆ, ਮੈਂ ਉੱਧਰ ਬੋਲ ਮਾਰੀ ਜਾਂਦਾ। ਬੇਬੇ, ਓ ਮੰਮੀ।
ਹਾਂ, ਆ ਗਿਆ।
ਔਰ ਮੈਂ ਕੱਪੜੇ ਵੀ ਚੇਂਜ ਕਰਾਇਆ ਆ।
ਅੱਛਾ ਵੀ ਮੈਨੂੰ ਤਾਂ ਨਾ ਨੀਂਦ ਆ ਗਈ ਬਾਹਲੀ ਤੇ ਮੈਨੂੰ ਤਾਂ ਪਤਾ ਹੀ ਨਹੀਂ ਲੱਗਿਆ ਅੱਜ, ਨਾ ਤੇਰਾ ਆਏ ਦਾ ਪਤਾ ਲੱਗਿਆ ਹੈਗਾ।
ਹੋਰ ਮੈਂ ਤਾਂ ਮੰਮੀ ਤੈਨੂੰ ਕਿੰਨੇ ਦਾ ਬੋਲ ਮਾਰਿਆ।
ਮੈਨੂੰ ਤਾਂ ਨਾ ਇਹ ਜੀ ਗੂੜੀ ਨੀਂਦ ਆਈ ਅੱਜ, ਮੇਰੇ ਤਾਂ ਸਿਰ ਤੋਂ ਨਾ ਅੱਜ ਜਿਵੇਂ ਭਾਰ ਜਾ ਲੱਥਾ ਕੋਈ, ਤੇ ਮੈਂ ਤਾਂ ਐ ਸਾਇੰਸ ਜੇ ਨਾਲ ਸੌਂ ਗਈ ਵਧੀਆ ਆਰਾਮਦਾਰੀ ਨਾਲ।
ਮੈਂ ਤਾਂ ਤੈਨੂੰ ਐਂ ਕਹਿੰਦਾ ਸੀ, ਮੰਮੀ ਨਾ ਮੈਨੂੰ ਮੇਰੀ ਬੇਬੇ ਦੀ ਆ, ਕਿੱਧਰ ਨੂੰ ਭੱਗੀ ਹੈ?
ਉਹ ਉਧਰ ਤੇਰੇ ਚਾਚੇ ਕਹਿੰਦੇ ਸੱਦ ਲਈ ਅੱਜ।
ਅੱਛਾ, ਅੱਜ ਉੱਧਰ ਸੱਦ ਲਈ।
ਹਾਂ, ਉਹਨਾਂ ਨੇ ਸੱਦੀ ਸੀ।
ਧੁੱਪੇ ਹੱਥ ਨੇ ਵਗ ਜਾਂਦੀ, ਧੁੱਪ ਸੀਗੀ, ਗਰਮੀ ਹਨਾ।
ਕੋਈ ਨੀ, ਉਹ ਕਿਹੜਾ ਟਿਕਦੀ ਐ, ਸਾਰਾ ਦਿਨ ਹੀ ਤੁਰੀ ਫਿਰਦੀ ਹੈਗੀ ਧੁੱਪੇ ਖੁੰਡੀ ਜੀ ਖੜਕਾਉਂਦੀ। ਜੇ ਅੱਜ ਹੁਣ ਉਹਨਾਂ ਨੇ ਸੱਦ ਲਈ ਫਿਰ ਕੀ ਹੋ ਗਿਆ?
ਰੋਟੀ ਰਾਟੀ ਖਾ ਗਈ ਸੀ ਵਧੀਆ?
ਹਾਂ, ਖਾ ਗਈ ਸੀ।
ਅੱਛਾ।
ਰੋਟੀ ਖਾ ਗਈ ਸੀ, ਚਾਹ ਪੀ ਗਈ ਸੀ, ਫੇਰ ਗਈ ਐ।
ਅੱਜ ਤਾਂ ਮੰਮੀ ਤੇਰਾ ਪੁੱਤ ਥੱਕ ਗਿਆ ਬੜਾ, ਕੰਮ ਬੜਾ ਸੀ ਅੱਜ ਸਕੂਲ ਦੇ ਵਿੱਚ।
ਜਾ ਆਰਾਮ ਕਰ ਲਾ 2 ਘੰਟੇ, ਸੌਂ ਜਾ ਅੰਦਰ ਜਾ ਕੇ, ਛੱਡ ਕੇ ਏਸੀ।
ਸੌਣ ਕਿੱਥੇ, ਮੈਂ ਜਾਣਾ ਵਾ ਬੇਬੇ ਕੋਲੇ।
ਲੈ ਹੁਣ ਤਾਂ ਬੇਬੇ ਗਈ ਐ, ਬਾਹਾਂ ਆਕੜੀਆਂ।
ਚਲ ਐਂ ਕਰ ਫਿਰ, ਮੈਂ ਤਾਂ ਦਰਵਾਜ਼ੇ 'ਚ ਬਹਿਣਾ, ਚੰਗਾ ਉੱਥੇ ਪੈਣਾ।
ਉੱਥੇ ਲੋਚ ਕੀ ਕਰੇਗਾ ਤੂੰ?
ਕੁਛ ਨਹੀਂ ਹੁੰਦਾ, ਉੱਥੇ ਪੈਣਾ।
ਤੂੰ ਅੰਦਰ ਬਹਿ ਜਾਂਦਾ। ਮੇਰੀ ਗੱਲ ਸੁਣ, ਦਰਵਾਜ਼ੇ 'ਚ ਜੇ ਜਾਏਗਾ ਤੂੰ ਤੇ ਉਹ ਨਾ ਗਾਂ ਨੂੰ ਨਾਲੇ ਤਾਂ ਪਾਣੀ ਧਰਦੀ ਬਾਲਟੀ, ਨਾਲੇ ਪੁੱਤ ਉਹ ਬੱਚਾ ਜਿਹਾ ਦੇਖ ਲਈ ਕਿਤੇ ਧੁੱਪ ਨਾ ਹੋਵੇ, ਤੇ ਉਹਨੂੰ ਨਾਲੇ ਪਾਣੀ ਪਿਆ ਦੀ ਬੱਚੇ ਨੂੰ।
ਹਾਂ ਮੰਮੀ। ਚੱਲ ਦੇਖ ਲਊ, ਦੇਖ ਲਊ। ਠੀਕ ਆ ਮੰਮੀ, ਦੇਖ ਲਊ।
ਆਹੋ, ਹੁਣ ਮੈਂ ਇੱਥੋਂ ਨਹੀਂ ਬਾਹਰ ਜਾਈਦਾ। ਮੈਂ ਦੇਖ ਲਾ ਵੱਡਾ ਹੇਜੀ ਦਾਤੀ ਦਾ, ਦੱਸ ਇਹਨੂੰ ਹੁਣ ਬੇਬੇ ਕਿੱਥੇ। ਬੇਬੇ ਆਡੀ ਤੈਨੂੰ ਪੈਨਸ਼ਨਾਂ ਕਢਾ ਕਢਾ ਹੱਥ ਤੇ ਧਰਦੀ ਹੈ ਨਾ ਵੀ ਲੈ ਖਰਚ ਲਾ ਪੁੱਤ।
ਉਹ ਗੇਟ ਜਿਹਾ ਲਾ ਲਈ, ਇੱਥੇ ਪਸ਼ੂ ਜੇ ਬਾਹਲਾ ਫਿਰਦੇ ਆ ਬਾਹਰ ਜੇ।
ਕੋਈ ਗੱਲ ਨਹੀਂ, ਮੈਂ ਲਾ ਲੈਂਦੀ ਆ, ਤੁਸੀਂ ਚਲੋ।
ਮਾਰ ਲੈ।
ਗੇਟ ਕਿਹੜਾ ਠੀਕ ਕਰਾਉਂਦੇ ਆ? ਆਹ ਉਦੋਂ ਪਸ਼ੂਆਂ ਜਿਹਾਂ ਨੇ ਖਰਾਬ ਕਰਤਾ ਸੀ, ਤੋੜਤਾ ਸੀ, ਮੁੜ ਕੇ ਲੱਗਦਾ ਨਹੀਂ ਵਾਸਤਾ ਨਹੀਂ, ਮਾਰੀ ਚੱਲੋ ਇਹਦੇ ਨਾਲ ਮੱਥਾ। ਆਹ ਕੌਣ? ਹਾਂ ਦੱਸ।
ਕੁੜੇ ਪੁੱਤ ਬਾਹਰ ਖੋਲ ਦੇ।
ਬਾਹਰ ਖੋਲ ਦੇ? ਕਾਹਦੇ ਵਾਸਤੇ ਬਾਹਰ ਖੋਲਦਾ?
ਪੁੱਤ ਮੈਨੂੰ ਕਹਿੰਦੇ ਤੇਰਾ ਮਹੀਨਾ ਪੂਰਾ ਹੋ ਗਿਆ।
ਮਹੀਨਾ ਪੂਰਾ ਹੋ ਗਿਆ? ਹਜੇ ਤਾਂ ਅੱਜ 31 ਤਰੀਕ ਆ, ਠੀਕ ਆ ਨਾ? ਕੱਲ ਨੂੰ ਆਈ 1 ਤਰੀਕ ਨੂੰ, ਹੋ ਗਿਆ ਮਹੀਨਾ ਪੂਰਾ। ਮਹਾਰਾਣੀ ਇੱਕ ਦਿਨ ਪਹਿਲਾਂ ਹੀ ਭੇਜ ਦਿੰਦੀ ਆ। ਹੱਦ ਹੀ ਹੋਈ ਪਈ ਆ ਉਹਦੀ ਵੀ।
ਪੁੱਤ,
ਜੇ ਚੁੱਪ ਕਰਕੇ ਤੁਰ ਜਾ, ਕੱਲ ਨੂੰ ਆ ਜੀ।
ਪੁੱਤ ਮੈਨੂੰ ਰੋਟੀ ਤਾਂ ਖਵਾ ਦੇ।
ਰੋਟੀ? ਲੈ ਮੈਂ ਨਾ ਤੇਰੇ ਵਾਸਤੇ ਬਣਾ ਕੇ ਬੈਠੀ ਆ ਪੂੜੇ, ਮੇਰੇ ਕੋਲ ਨਹੀਂ ਕੋਈ ਰੋਟੀ ਰੂਟੀ ਹੈਗੀ। ਮੈਂ ਤਾਂ ਮਸਾਂ ਨਾ ਚਾਹ ਪਿਆ ਕੇ ਹੁਣ ਭੇਜਿਆਗਾ, ਤੈਨੂੰ ਨਹੀਂ ਪਤਾ ਮੇਰਾ ਤਾਂ ਪਹਿਲਾਂ ਹੀ ਹੱਥ ਦੁਖਦਾ, ਮੇਥੋਂ ਕਿੱਥੋਂ ਕੰਮ ਹੁੰਦੇ ਹੈਗੇ। ਜਾ ਵਗ ਜਾ ਵਗ ਜਾ, ਕੱਲ ਨੂੰ ਆ ਜੀ, ਕੋਈ ਨਾ ਅਸੀਂ ਆਪੇ ਲਿਆਵਾਂਗੇ 1 ਤਰੀਕ ਨੂੰ। ਉਹ ਜਾ ਵੜ ਹੁਣ, ਹੱਦ ਹੀ ਹੋਈ ਪਈ ਆ। ਉਹਦਾ ਵੀ ਸਰਿਆ ਹੀ ਪਿਆ, ਚੱਕ ਕੇ ਮੂੰਹ ਤੋੜ ਦਿੰਦੀ ਆ। ਨਾਲੇ ਪਤਾ ਵੀ ਉਹਦੇ ਸੱਟ ਵੱਜੀ ਆ। ਮੈਂ ਤਾਂ ਕੰਮ ਵਾਲੀ ਨੂੰ ਡਿੱਕੀ ਜਾਂਦੀ ਆ ਵੀ ਹੈਂ ਕੰਮ ਵਾਲੀ ਆਊ ਤਾਂ ਮੇਰਾ ਹੈਲਪ ਕਰਾਊਗੀ ਮਾੜੀ ਮੋਟੀ, ਉੱਤੋਂ ਇਹਨੂੰ ਲਾ ਕੇ ਦੇ ਦੋ ਲੰਗਰ। ਇਹਨਾਂ ਦਾ ਸਿਆਪਾ, ਚੱਲ ਪਰੇ।
ਪਤਾ ਨਹੀਂ ਕਿੱਥੇ ਰੱਖ ਕੇ ਭੁੱਲ ਗਿਆ ਫੋਨ ਦਾ, ਮੈਂ ਸਾਰੇ ਭਾਲ ਲਿਆ। ਓਹੋ, ਬੇਬੇ ਨੇ ਪਾਣੀ ਪਿਆਉਣ ਨੂੰ ਕਿਹਾ ਸੀ ਬੱਚੇ ਨੂੰ, ਉਹ ਤਾਂ ਭੁੱਲ ਹੀ ਗਿਆ ਮੈਂ। ਪਹਿਲਾਂ ਉਹ ਤਾਂ ਪਿਆ ਮੈਂ, ਚਾਰਜ ਫਿਰ ਭਾਲ ਲੂੰ। ਲੈ ਸ਼ਿਓ ਸ਼ਿਓ ਸ਼ਿਓ, ਪੀ ਲਾ ਪਾਣੀ। ਨਾ ਪੀ, ਬੱਚੇ ਨੂੰ ਪਾਣੀ ਵੀ ਪਿਆ ਤਾ। ਹੁਣ ਐ ਕਰਦਾ, ਥੱਕਿਆ ਮੈਂ ਪਿਆ ਕਾਲਜ ਚੋਂ ਆਇਆ, 10 ਮਿੰਟ ਬਰਾਂਡੇ 'ਚ ਬਹਿ ਕੇ ਆਰਾਮ ਕਰਦਾ। ਆਹ ਕਿੱਧਰ ਫਸਿਆ ਪਿਆ ਇੱਧਰੋਂ। ਹੂੰ। ਬੇਬੇ ਨੂੰ ਕਹੂੰਗਾ ਪਾਣੀ ਪਿਆ ਤਾ, ਮੈਂ 10 ਮਿੰਟ ਆਰਾਮ ਕਰਦਾ ਹੁਣ।
ਹੋ ਰੱਬਾ, ਤੂੰ ਮੇਰੀ ਐਡੀ ਕਿਉਂ ਕਿਸਮਤ ਮਾੜੀ ਲਿਖੀ ਹੈਗੀ, ਜਿਹੜੀ ਮੈਂ ਗਲੀਆਂ ਦੇ ਵਿੱਚ ਰੁਲਦੀ ਫਿਰਦੀ ਆ, ਧੱਕੇ ਖਾਂਦੀ ਫਿਰਦੀ ਆ। ਹੋ ਰੱਬਾ, ਤੂੰ ਤਾਂ ਮੈਨੂੰ ਧੀ ਦੇ ਦਿੰਦਾ, ਧੀ ਨਾਲ ਮੈਂ ਦੁੱਖ ਸੁੱਖ ਵੀ ਸਾਂਝਾ ਕਰ ਲੈਂਦੀ। ਰੱਬਾ, ਜਿਨ੍ਹਾਂ ਨੂੰ ਤਾਂ ਚਾਰ ਚਾਰ ਪੰਜ ਪੰਜ ਧੀਆਂ ਦੇਈ ਜਾਂਦਾ ਗਾ, ਮੈਨੂੰ ਇੱਕ ਹੀ ਧੀ ਦੇ ਦਿੰਦਾ। ਅੱਕ ਲੈਣੀਆਂ ਚੰਦਰੀਆਂ ਮੇਰੇ ਇਹੋ ਜਿਹੀਆਂ ਆਈਆਂ ਗਾ।
ਮੈਨੂੰ ਰੋਟੀ ਦੀ ਬੁਰਕੀ ਵੀ ਨਹੀਂ ਦਿੰਦੀਆਂ, ਧੱਕੇ ਦੇ ਦੇ ਕੱਢੀ ਜਾਂਦੀਆਂ ਮੈਨੂੰ। ਮੈਨੂੰ ਰੋਟੀ ਨਸੀਬ ਵੀ ਨਹੀਂ ਹੁੰਦੀ ਗੀ। ਐਡੇ ਮੇਰਾ ਮਾੜਾ ਕਿਉਂ ਲਿਖਿਆ ਰੱਬਾ, ਇਹ ਤੂੰ ਮੇਰੇ ਮੂੰਹ ਤੇ ਪੱਲਾ ਦੇ ਦੇ ਰੱਬਾ। ਹਾਏ ਹਾਏ ਰੱਬਾ, ਮੈਥੋਂ ਤਾਂ ਤੁਰਿਆ ਵੀ ਨਹੀਂ ਜਾਂਦਾ। ਹਾਏ ਕੀ ਪਤਾ ਸੀ ਵੀ ਇਹ ਇਹੋ ਜਿਹੀਆਂ ਨਿਕਲਣਗੀਆਂ। ਬਾਹਲੇ ਚਾਵਾਂ ਲਾਡਾਂ ਨਾਲ ਮੈਂ ਤਾਂ ਵਿਆਹ ਕੇ ਲਿਆਈ ਸੀਗੀ। ਮੇਰੀ ਤਾਂ ਕੋਈ ਵੀ ਨਹੀਂ ਸੁਣਦਾ, ਮੈਨੂੰ ਧੱਕੇ ਮਾਰੂਗੀ, ਦੁਰਸਕ ਕਰੂਗੀ, ਮੈਂ ਕੀ ਕਰਾਂ?
ਤੇ ਜਾਊਂਗੀ।
ਹਾਏ ਰੱਬਾ, ਤੂੰ ਤਾਂ ਮੂੰਹ ਤੇ ਹੀ ਪੱਲਾ ਦੇ ਦੇ ਰੱਬਾ।
ਹੁਣ ਯਾਰ ਬੋਲੀ ਜਾਂਦੇ ਯਾਰ।
ਹਾਏ ਰੱਬਾ, ਮੂੰਹ ਤੇ ਪੱਲਾ ਦੇ ਦੇ ਰੱਬਾ।
ਦਾਦੀ, ਦਾਦੀ, ਤੂੰ ਤਾਂ ਚਾਚੇ ਕੇ ਗਈ ਸੀ, ਤੂੰ ਇੱਥੇ ਕਿਵੇਂ ਖੜੀ ਹੋ?
ਹਾਏ ਰੱਬਾ।
ਮੰਜੇ ਤੇ ਬੈਠ ਖੜੀ ਹੋ, ਆ ਜਾ। ਤੂੰ ਤਾਂ ਚਾਚੇ ਗਈ ਸੀ ਉਧਰ ਹੈਂ? ਆ ਉਰੇ ਬੈਠ, ਥੱਲੇ ਕਿਉਂ ਬੈਠੀ ਸੀ? ਬੈਠ। ਆ ਲੈ ਦਾਦੀ, ਪਹਿਲਾਂ ਪਾਣੀ ਪੀ ਲਾ, ਸਮਾਰ ਕੇ ਬਹਿ ਜਾ। ਨਾ ਦਾਦੀ, ਤੂੰ ਤਾਂ ਚਾਚੇ ਕੇ ਕਣੀ ਗਈ ਸੀ ਉਧਰ, ਤੂੰ ਧੁੱਪੇ ਟਿਕ ਵੀ ਜਾ, ਗਰਮੀ ਪਤਾ ਕਿੰਨੀ ਆ, ਬਿਮਾਰ ਹੋ ਜਾਏਗੀ।
ਪੁੱਤ ਮੇਰਾ ਜੀ ਨਹੀਂ ਲੱਗਿਆ ਉੱਧਰ।
ਲੈ ਜੀ ਨਹੀਂ ਲੱਗਿਆ। ਮੈਂ ਤਾਂ ਜਦੋਂ ਕਾਲਜੋਂ ਆਇਆ ਮੰਮੀ ਨੂੰ ਪੁੱਛਿਆ, ਮੈਂ ਕਿਹਾ ਦਾਦੀ ਕਿੱਥੇ ਆ? ਉਹ ਕਹਿੰਦੀ ਤੇਰੇ ਚਾਚੇ ਘਰੇ ਗਈ ਆ। ਨਾ ਤੂੰ ਉਧਰ ਟਿਕਦੀ ਨਾ ਇੱਧਰ ਟਿਕਦੀ ਆ, ਤੂੰ ਇੱਕ ਥਾਂ ਟਿਕ ਕੇ ਬਹਿ ਜਾ।
ਚੱਲ ਕੋਈ ਨਹੀਂ ਪੁੱਤ, ਬੈਠੀ ਆ ਮੈਂ ਇੱਥੇ।
ਤੂੰ ਐਂ ਦੱਸ, ਰੋਟੀ ਖਾ ਲਈ ਸੀ?
ਪੁੱਤ ਖਾਧੀ ਨਹੀਂ ਮੈਂ ਰੋਟੀ।
ਕਿਉਂ? ਮੰਮੀ ਤਾਂ ਕਹਿੰਦੀ ਰੋਟੀ ਖਾਈ ਆ।
ਨਹੀਂ ਪੁੱਤ, ਮੈਂ ਖਾਧੀ ਨਹੀਂ ਰੋਟੀ।
ਲੈ ਹੱਦ ਕਰੀ ਇਹਨੇ ਬੇਬੇ ਤੂੰ। ਮੈਨੂੰ ਮੰਮੀ ਕਹਿੰਦੀ ਤੇਰੀ ਦਾਦੀ ਰੋਟੀ ਖਾ ਗਈ। ਮੈਨੂੰ ਪੁੱਛਿਆ ਸੀ ਮੈਂ ਰੋਟੀ ਖਾ ਲਈ, ਕਹਿੰਦੀ ਖਾ ਗਈ ਰੋਟੀ, ਉਧਰ ਗਈ ਆ ਤੇਰੇ ਚਾਚੇ ਕੇ।
ਕੋਈ ਨਹੀਂ ਪੁੱਤ, ਕੰਮ ਕਰ ਲੈ ਕੀ ਕਰਦਾ ਤੂੰ, ਕੋਈ ਨਹੀਂ।
ਨਹੀਂ ਦਾਦੀ, ਮੈਨੂੰ ਕੋਈ ਵਿੱਚੋਂ ਗੱਲ ਦੱਸ ਪਹਿਲਾਂ, ਗੱਲ ਕੀ ਆ? ਤੂੰ ਗੱਲ ਦਾ ਲੁਕੋ ਜਾ ਕੇ ਰੱਖੀ ਇਹਨੇ ਮੈਥੋਂ।
ਪੁੱਤ, ਤੇਰੀ ਮਾਂ ਨੇ ਮੈਨੂੰ ਰੋਟੀ ਦਿੱਤੀ ਨੀ ਗੀ।
ਹੈਂ?
ਦਿੱਤੀ ਨੀ ਪੁੱਤ ਮੈਨੂੰ ਰੋਟੀ ਤੇਰੀ ਮਾਂ ਨੇ, ਕਹਿੰਦੀ ਤੇਰਾ ਮਹੀਨਾ ਪੂਰਾ ਹੋ ਗਿਆ, ਤੂੰ ਉੱਧਰ ਵਗ ਜਾ ਸਿਕੰਦਰ ਕੰਨੀ।
ਇਹ ਕੀ ਗੱਲ? ਮੈਨੂੰ ਤਾਂ ਕਹਿੰਦੀ ਰੋਟੀ ਖਵਾਤੀ ਮੈਂ ਤੇਰੀ ਦਾਦੀ ਨੂੰ।
ਨਹੀਂ ਪੁੱਤ, ਦਿੱਤੀ ਨੀ ਗੀ। ਜੇ ਮੈਂ ਉੱਧਰ ਗਈ ਤਾਂ ਪੁੱਤ ਉਹਨੇ ਨੀ ਬਾਹਰ ਖੋਲਿਆ ਗਾ, ਮੈਨੂੰ ਧੱਕਾ ਮਾਰ ਕੇ ਕੱਢਤਾ ਉਹਨੇ ਵੀ।
ਤੂੰ ਦਾਦੀ ਟੈਨਸ਼ਨ ਨਾ ਲੈ, ਮੈਂ ਹੁਣੀ ਗੱਲ ਕਰਦਾ ਚਾਚੇ ਨਾਲ। ਮੈਂ ਚਾਚੇ ਨੂੰ ਫੋਨ ਕਰਕੇ ਸਾਦਾ ਘਰੇ ਮੈਂ।
ਪੁੱਤ, ਮੈਨੂੰ ਕਹਿੰਦੀ ਤੇਰਾ ਮਹੀਨਾ ਪੂਰਾ ਨਹੀਂ ਹੋਇਆ ਹਜੇ, ਕੱਲ ਨੂੰ ਹੋਊਗਾ ਤੇਰਾ ਮਹੀਨਾ ਪੂਰਾ, ਫੇਰ ਰੋਟੀ ਇੱਧਰ ਦੇਊਂਗੀ ਮੈਂ ਤੈਨੂੰ।
ਇਹਨਾਂ ਦੀ ਵੀ ਹੱਦ ਹੋਈ ਪਈ ਆ ਦਾਦੀ, ਹੈਂ ਵੀ ਦੋ ਰੋਟੀਆਂ ਨਾਲ ਕੀ ਹੁੰਦਾ ਸੀਗਾ? ਆ ਜਿਹੜੀ ਰਹੀ ਗੱਲ ਚਾਚੇ ਦੀ, ਉਹਨੂੰ ਮੈਂ ਚਾਚੇ ਨੂੰ ਫੋਨ ਕਰਕੇ ਸਾਦਾ ਵੀ ਕੀ ਗੱਲ ਭਾਈ, ਜਦੋਂ ਦਾਦੀ ਤੁਹਾਡੇ ਕਣੇ ਆਈ ਸੀ ਤੁਸੀਂ ਉਧਰ ਵੀ ਧੱਕੇ ਮਾਰ ਕੇ ਬਾਹਰ ਕੱਢਤਾ ਕਿਉਂ? ਤੁਹਾਨੂੰ ਜੰਮਿਆ ਪਾਲਿਆ ਪਲੋਸਿਆ ਗਾ।
ਪੁੱਤ, ਉਹ ਤਾਂ ਵੇਲੇ ਭੁੱਲ ਗਏ ਉਹ।
ਓਹੋ, ਹਾਂ, ਇਹਨਾਂ ਨੇ ਹੱਦ ਹੀ ਕਰਤੀ ਚਾਚੀ ਨੇ ਤੇ ਮਾਂ ਨੇ। ਮੈਨੂੰ ਤਾਂ ਮੰਮੀ ਕਹਿੰਦੀ ਤੇਰੀ ਬੇਬੇ ਨੂੰ ਰੋਟੀ ਖਵਾ ਕੇ ਤੋਰਿਆਗਾ। ਮੈਨੂੰ ਸਮਝ ਨਹੀਂ ਆਉਂਦੀ, ਆ ਦੋ ਦੋ ਪੁੱਤ ਹੋ ਕੇ ਤੇ ਮੇਰੀ ਦਾਦੀ ਗਲੀਆਂ ਦੇ ਵਿੱਚ ਫਿਰਦੀ ਆ ਭਟਕਦੀ ਹੈ। ਮੈਨੂੰ ਪਹਿਲਾਂ ਚਾਚੇ ਨੂੰ ਫੋਨ ਕਰਨ ਦੇ, ਉਹਨੂੰ ਸੱਦਣ ਦੇ। ਹੈਲੋ, ਹਾਂਜੀ ਚਾਚਾ, ਕਿੱਥੇ ਹੋ ਤੁਸੀਂ? ਹੁਣੀ 5 ਮਿੰਟ ਜਿੱਥੇ ਵੀ ਤੁਸੀਂ ਕੰਮ ਕਰਨਾ ਕੰਮ ਕਾਰ ਛੱਡ ਕੇ ਨਾ ਮੇਰੇ ਕੋਲੇ ਹੁਣੀ ਆ ਜਾਓ, ਮੈਂ ਤੁਹਾਡੇ ਨਾਲ ਗੱਲ ਕਰਨੀ ਇੱਕ ਜ਼ਰੂਰੀ। ਹੁਣੀ ਆ ਜਾਓ ਬਸ, ਮੈਂ ਘਰੇ ਹੀ ਆ। ਫੋਨ ਤੇ ਨਹੀਂ ਹੁੰਦੀਆਂ ਚਾਚਾ ਜੀ ਕੁਝ ਗੱਲਾਂ, ਕੁਝ ਗੱਲਾਂ ਮੂੰਹ ਤੇ ਕਰਨੀਆਂ ਹੈਗੀਆਂ। ਜਲਦੀ ਆ ਜਾਓ, ਮੂੰਹ ਤੇ ਗੱਲ ਕਰੂੰਗਾ ਮੈਂ ਤੁਹਾਡੇ ਨਾਲ, ਜ਼ਰੂਰੀ ਗੱਲ ਕਰਨੀ ਆ। ਤੁਸੀਂ ਘਰੇ ਆ ਜਾਓ, ਮੈਂ ਘਰੇ ਬੈਠਾ। ਠੀਕ ਹੈ ਜੀ। ਫੋਨ ਦੇ ਕਹਿੰਦਾ ਫੋਨ ਤੇ ਵਾਸਤੇ, ਫੋਨ ਤੇ ਗੱਲਾਂ ਦੱਸੀ ਜਾਂਦੀਆਂ, ਮੂੰਹ ਤੇ ਗੱਲ ਕਰੂੰਗਾ ਮੈਂ। ਵੀ ਸੋਥੋਂ ਦੋ ਦੋ ਪੁੱਤਾਂ ਤੋਂ ਇੱਕ ਬੁੜੀ ਨਹੀਂ ਸਾਂਭੀ ਜਾਂਦੀ ਹੈ। ਮੈਨੂੰ ਤਾਂ ਅੱਜ ਪਤਾ ਲੱਗਿਆ। ਆਹ ਦੇਖ ਲੈ ਮੇਰੀ ਮੰਮੀ ਦੇ ਹਾਲ, ਕਹਿੰਦੀ ਤੇਰੀ ਦਾਦੀ ਨੂੰ ਰੋਟੀ ਖਵਾ ਕੇ ਤੋਰਿਆਗਾ, ਤੇ ਉਹ ਸਪਸ਼ਟ ਮੁੱਕਰ ਗਈ, ਕਹਿੰਦੀ ਰੋਟੀ ਨਹੀਂ ਖਵਾਈ ਮੈਨੂੰ ਤਾਂ। ਚਲ ਆਉਣ ਦੇ, ਕਰਦਾ ਗੱਲ ਮੈਂ। ਮੈਂ ਵੀ ਘਰੇ ਹੀ ਆ।